ਇਹਦਾ ਕੀ ਮੁੱਲ ਰੱਖਿਆ ਹੋਇਆ ਵਾ?
ਇਹਦਾ ਢਾਈ ਲੱਖ ਰੁਪਈਆ ਜੀ।
ਢਾਈ ਲੱਖ ਰੁਪਇਆ। ਇਹ ਜਿਵੇਂ ਪੰਜ ਮਹੀਨਿਆਂ ਦਾ ਹੋ ਗਿਆ ਬੱਚਾ, ਇਹ ਫਿਰ ਭਰਾਈ ਨਹੀਂ ਜਾਂ ਕੀ ਕਾਰਨ?
ਇਹ ਮਲਾਈ ਸੀਗੀ ਜੀ ਇੱਕ ਵਾਰੀ, ਫਿਰ ਲੋਟ ਨਹੀਂ ਆਈ, ਫਿਰ ਗਰਮੀ ਆ ਗਈ, ਫਿਰ ਅਸੀਂ ਮਲਾਈ ਨਹੀਂ ਹੈ।
ਅੱਛਾ ਜੀ, ਅੱਛਾ ਅੱਛਾ। ਕੀ ਹਾਲ ਨੇ ਸੁਣੋ, ਅੱਜ ਆਪਾਂ ਖੜੇ ਆ ਜਗਰਾਉਂ ਮੰਡੀ ਤੇ। ਜਗਰਾਉਂ ਦੀ ਘੋੜਾ ਮੰਡੀ ਬਹੁਤ ਭਰੀ ਹੋਈ ਮੰਡੀ ਆ। ਬਾਈ ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਹੁਣੀ ਆਪਣੇ ਜਾਨਵਰ ਲੈ ਕੇ ਆਏ ਸੀਗੇ, ਗੱਲਬਾਤ ਕਰਾਂਗੇ ਮੰਡੀ ਦਾ ਕੀ ਰਿਹਾ ਰੁਝਾਨ, ਕਿਹੋ ਜਿਹਾ ਰਿਹਾ ਵਾ, ਤੇ ਬਾਕੀ ਜਾਨਵਰਾਂ ਬਾਰੇ ਵੀ ਗੱਲ ਕਰਦੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਕੀ ਨਾਮ ਜੀ ਆਪਣਾ?
ਦੀਪ ਸਿੰਘ ਮੇਰਾ ਨਾਮ ਆ ਜੀ।
ਅੱਛਾ ਜੀ, ਕਿਹੜਾ ਪਿੰਡ ਤੋਂ?
ਸਹੌਲੀ ਪਿੰਡ, ਲੁਧਿਆਣਾ ਜ਼ਿਲ੍ਹਾ ਜੀ।
ਠੀਕ ਹੈ ਜੀ। ਇਹ ਸਾਰੇ ਆਪਣੇ ਹੀ ਆ ਜਾਨਵਰ ਜਿੰਨੇ ਨੇ?
ਆਹ ਬਸ਼ੇਰਾ ਜੀ ਆਪਣਾ ਜੀ।
ਇਹ ਤੁਹਾਡਾ ਆਪਣਾ ਸ਼ੇਰਾ ਇਕੱਲਾ ਇਹ ਆ? ਅੱਛਾ ਅੱਛਾ। ਇਹ ਕਿਵੇਂ ਸੇਲ ਵਾਸਤੇ ਲਿਆਂਦਾ ਜਾਂ
ਨਹੀਂ, ਸ਼ੌਂਕੀਆ ਤੌਰ ਤੇ ਹੀ ਲਿਆ।
ਸ਼ੌਂਕੀਆ ਤੌਰ ਤੇ ਆਪਦਾ ਘਰ ਦੇ ਰੱਖਿਆ ਹੋਇਆ ਵਾ?
ਹਾਂਜੀ,
ਠੀਕ ਹੈ ਜੀ। ਕਿੰਨੇ ਟਾਈਮ ਦਾ ਹੋ ਗਿਆ ਜੀ ਇਹ?
ਇਹ ਇੱਕ ਸਾਲ ਦਾ ਹੋ ਗਿਆ ਜੀ।
ਅੱਛਾ ਜੀ, ਠੀਕ ਹੈ। ਤੇ ਕਿਹੜੀ ਲਾਈਨ ਚੋਂ ਇਹ?
ਇਹ ਮੱਝੂ ਕੇ ਲੈਣ ਦਾ ਜੀ, ਦੁੱਲੇ ਦਾ ਪੁੱਤ ਆ ਜੀ, ਇਹ ਦੁੱਲੇ ਘੋੜੇ ਦਾ ਪੁੱਤ ਆ।
ਠੀਕ ਹੈ ਜੀ, ਦੁੱਲੇ ਦਾ ਪੁੱਤ।
ਹਾਂਜੀ,
ਠੀਕ ਹੈ ਜੀ। ਮਾੜਾ ਇਹਨੂੰ ਚੱਕੋ ਉੱਪਰ ਨੂੰ ਦਿਖਾਈਏ ਮਾੜਾ ਜਿਹਾ।
ਇਹਦੀ ਮਾਂ ਵੀ ਦੱਸ ਦੇ।
ਇਹ ਹਾਂਜੀ
ਬਾਈ ਕਿੰਨੇ ਪਹੂ ਰੱਖੇ ਹੋਏ ਘਰੇ ਜਾਨਵਰ ਇਹ?
ਆਪਣੇ ਕੋਲੇ ਚਾਰ ਜਾਨਵਰ ਹੋਰ ਆ ਜੀ।
ਅੱਛਾ ਜੀ, ਉਹ ਸਾਰੇ ਘਰੇ ਹੀ ਆ ਹੈਂ।
ਹਾਂਜੀ ਹਾਂ,
ਠੀਕ ਹੈ। ਤੇ ਇਹ ਫਿਰ ਇਹ ਸ਼ੌਂਕੀਆ ਤੌਰ ਤੇ ਇਹਦਾ ਗੇੜਾ ਕਢਾਉਣ ਹੀ ਲਿਆਏ ਹੋ ਹੈਂ?
ਹਾਂਜੀ,
ਇਹ ਤਾਂ ਮੇਰੇ ਹਿਸਾਬ ਨਾਲ ਪਹਿਲੀ ਵਾਰ ਮੇਲੇ 'ਚ ਕਹਿ ਲਓ ਵੀ ਮੰਡੀ 'ਚ ਆਇਆ ਹੋਊਗਾ ਨਾ।
ਪਹਿ ਪਹਿਲੀ ਵਾਰੀ ਵੀ ਆਇਆ ਜੀ।
ਠੀਕ ਹੈ ਜੀ। ਤੇ ਕਿੰਨੀ ਹਾਈਟ ਕਰ ਗਿਆ ਜੀ ਇਹ?
ਇਹ ਅਠਵੰਜਾ ਇੰਚ ਹਾਈਟ ਕਰ ਗਿਆ ਜੀ।
ਅਠਵੰਜਾ ਇੰਚ ਹਾਈਟ।
ਹਾਂਜੀ
ਠੀਕ ਹੈ ਜੀ। ਇਹ ਫਿਰ ਸਟੱਡ ਵਾਸਤੇ ਤਿਆਰ ਕਰ ਰਹੇ ਹੋ?
ਹਾਂਜੀ, ਸਟਾਰਟ ਵਾਸਤੇ
ਠੀਕ ਹੈ ਜੀ। ਘਰ ਦਾ ਆਪਦਾ ਜਾਣੀ ਕਿ ਤਿਆਰ ਕਰ ਲਿਆ ਵਾ।
ਘਰ ਦਾ। ਹਾਂਜੀ, ਇਹਦੀ ਮਾਂ ਆਪਣੇ ਕੋਲੇ ਐਡਮ ਘੋੜੇ ਦੀ ਧੀ ਆ ਜੀ, ਇਸ ਟਾਈਮ ਘਰੇ ਖੜੀ ਆ ਜੀ।
ਅੱਛਾ ਜੀ, ਅੱਛਾ ਜੀ, ਠੀਕ ਹੈ। ਸੋਹਣਾ ਵਾ। ਲਓ ਬਾਈ ਕਹਿੰਦਾ ਵੀ ਸ਼ੌਂਕ ਨਾਲ ਹੀ ਲਿਆਂਦਾ ਵਾ। ਤੇ ਬਾਕੀ ਬਾਈ ਮੰਡੀ ਜਾ ਕੇ ਕਿਵੇਂ ਰੁਝਾਨ ਕਿਵੇਂ ਲੱਗਾ ਮੰਡੀ ਦਾ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ,
ਹਾਂ ਵੀ ਪੂਰੀ ਭਰੀ ਆ ਮੰਡੀ ਹੈ ਨਾ।
ਪੂਰੀ ਭਰੀ ਆ ਜੀ। ਹਾਂਜੀ,
ਸਹੀ ਆ ਬਾਈ। ਤੇ ਕਿੰਨੇ ਟਾਈਮ ਤੋਂ ਤੁਸੀਂ ਰੱਖ ਰਹੇ ਹੋ ਜੀ ਘੋੜਿਆਂ ਦਾ ਕੰਮ ਕਰ ਰਹੇ ਹੋ?
ਅਸੀਂ ਤਕਰੀਬਨ ਜੀ ਸਾਡੇ ਦਾਦੇ ਪੜਦਾਦੇ ਹੀ ਰੱਖ ਰਹੇ ਨੇ ਜੀ।
ਅੱਛਾ ਜੀ, ਠੀਕ ਹੈ,
ਹੁਣ ਅਸੀਂ ਸਤਾਸੀ ਅਠਾਸੀ ਤੋਂ ਦੁਬਾਰੇ ਸ਼ੁਰੂ ਕਰਿਆ ਜੀ ਕੰਮ, ਸਨ ਸਤਾਸੀ ਅਠਾਸੀ ਤੋਂ ਲੈ ਕੇ।
ਠੀਕ ਹੈ ਜੀ, ਠੀਕ ਹੈ ਜੀ, ਸਹੀ ਹੈ। ਤੇ ਹੁਣ ਚਾਰ ਜਾਨਵਰ ਰੱਖਿਆ, ਤੁਸੀਂ ਸੇਲ ਵੇਚ ਦਾ ਵੀ ਕੰਮ ਕਰਦੇ ਹੋ ਜਾਂ ਨਹੀਂ?
ਹਾਂਜੀ, ਉਹ ਵੀ ਕਰ ਲਈਦਾ ਜੀ।
ਅੱਛਾ, ਨਾਲ ਉਹ ਵੀ ਕਰਦੇ ਹੋ।
ਹਾਂਜੀ ਹਾਂਜੀ,
ਠੀਕ ਆ। ਤੇ ਕੀ ਇਹਨੂੰ ਪਾਉਣੇ ਪੂਣੇ ਕੀ ਆ ਹੁਣ, ਕੀ ਡਾਈਟ ਇਹਦੀ ਚੱਲ?
ਇਹਨੂੰ ਇਹਨੂੰ ਚਣੇ ਪਾਈਦੇ ਆ ਜੀ।
ਅੱਛਾ ਜੀ,
ਹਾਂਜੀ, ਹੁਣ ਗਾਹਾਂ ਠੰਡ ਉਤਰੇ ਬਾਜਰਾ ਸ਼ੁਰੂ ਕਰ ਦਾਂਗੇ ਜੀ, ਤੇਲ ਵਗੈਰਾ ਸ਼ੁਰੂ ਕਰ ਦਾਂਗੇ ਜੀ।
ਹਾਂਜੀ ਹਾਂਜੀ, ਠੀਕ ਆ। ਇਹ ਅੱਖਾਂ 'ਚ ਪਾਣੀ ਜਿਹਾ ਆਇਆ ਪਿਆ ਕਿ ਢਿੱਲਾ ਢੁੱਲਾ ਜਿਹਾ ਤਾਂ ਨਹੀਂ ਲੱਗਦਾ ਮਾੜਾ ਜਿਹਾ?
ਨਹੀਂ ਨਹੀਂ ਬਾਈ, ਇੱਥੇ ਮਾੜਾ ਮੋਟਾ ਕਰਦਾ ਫਿਰਦਾ ਜਾਂ ਟਰਾਲੀ ਤੇ ਆਉਂਦੇ ਤੇ ਹਵਾ ਪੈ ਗਈ ਜੀ ਇਹਦੇ, ਗੱਡੀ 'ਚ ਆਉਂਦੇ ਤੇ ਜੀ।
ਕਿੱਦੇ ਦਾ ਲੈ ਕੇ ਆਂਦਾ ਜੀ ਇਹਨੂੰ? ਅੱਜ ਹੀ ਲਿਆਏ ਹੋ ਜਾਂ ਕੱਲ ਲੈ ਕੇ ਆਏ ਹੋ?
ਕੱਲ੍ਹ ਲੈ ਕੇ ਆਏ ਸੀਗੇ।
ਉਹ ਥੋੜਾ ਫਿਰ ਐਂ ਵੀ ਆ ਨਾ, ਕਿਉਂ ਪਹਿਲੀ ਵਾਰ ਬਾਹਰ ਨਿਕਲਿਆ ਵਾ, ਉਹਦੇ ਨਾਲ ਵੀ ਉਦਾਸੀ ਚ ਆ ਜਾਂਦਾ ਥੋੜਾ ਜਿਹਾ।
ਹਾਂਜੀ, ਅੱਜ ਫੇਰ। ਹਾਂਜੀ, ਬਿਲਕੁਲ।
ਤੇ ਹੁਣ ਤੁਹਾਡੇ ਕੋਲ ਕੋਈ ਵੇਚਣ ਵਾਲਾ ਵੀ ਹੈਗਾ ਜਾਨਵਰ ਇੱਥੇ?
ਹੈਗਾ ਜੀ, ਹੈਗਾ।
ਇਹ ਕਿਹੜਾ ਲਿਆਂਦਾ ਜੀ ਹੋਰ?
ਆਹ ਖੜੇ ਆ ਜੀ।
ਅੱਛਾ ਜੀ, ਹਾਂਜੀ।
ਆਹ ਬੱਚ ਸੇਲ ਵਾਸਤੇ ਆ ਜੀ ਇਹ।
ਅੱਛਾ ਜੀ, ਵਛੇਰੀ ਹੈ ਇਹ?
ਇਹ ਬਛੇਰਾ ਜੀ।
ਵਛੇਰਾ ਵਾ, ਇਸੇ ਦਾ ਹੀ ਆ?
ਹਾਂਜੀ ਹਾਂਜੀ, ਆਹ ਇਹਦੀ ਮਾਂ ਖੜੀ ਆ ਜੀ।
ਅੱਛਾ ਜੀ,
ਇਹ ਖਲੀਫੇ ਘੋੜੇ ਦਾ ਬੱਚਾ ਜੀ, ਭੈਣੀ ਰੋੜਾ ਵਾਲੇ ਦਾ।
ਅੱਛਾ ਜੀ, ਹਾਂਜੀ,
ਆਹ ਘੋੜੀ ਇਹਦੀ ਮਾਂ ਖੜੀ ਆ ਜੀ। ਇਹ ਮਾਂ ਇਹਦੀ ਨਾਗ ਦੀ ਆ ਜੀ, ਨਾਗ ਘੋੜੇ ਦੀ ਧੀ ਆ ਜੀ।
ਠੀਕ ਹੈ। ਅੱਛਾ ਜੀ, ਹੁਣ ਕੱਲਾ ਵਛੇਰਾ ਹੀ ਵੇਚਣਾ ਵਾ?
ਹਾਂਜੀ, ਇਹ ਵੇਚਣਾ।
ਠੀਕ ਹੈ ਜੀ। ਇਹਦਾ ਕੀ ਮੁੱਲ ਕਰਦੇ ਹੋ?
ਇਹਦਾ ਪਝੱਤਰ ਹਜ਼ਾਰ ਰੁਪਈਆ ਜੀ।
ਪਝੱਤਰ ਹਜ਼ਾਰ ਰੁਪਇਆ ਜੀ। ਕਿੰਨੇ ਟਾਈਮ ਦਾ ਹੋ ਗਿਆ ਇਹ?
ਇਹ ਪੰਜ ਮਹੀਨੇ ਦਾ ਜੀ।
ਪੰਜ ਮਹੀਨਿਆਂ ਦਾ ਹੋ ਗਿਆ। ਠੀਕ ਹੈ ਜੀ। ਇਹ ਵੀ ਸੇਲ ਵਾਸਤੇ ਲਿਆਂਦੀ ਜਾਂ?
ਇਹ ਵੀ ਸੇਲ ਵਾਸਤੇ ਹੀ ਆ ਜੀ।
ਅੱਛਾ ਜੀ, ਇਹ ਇਹ ਹੁਣ ਅੱਗੇ ਗੱਭਣ ਖਾਲੀ ਆ ਹੁਣ?
ਖਾਲੀ ਆ ਜੀ ਅੱਜ। ਹਾਂਜੀ।
ਅੱਛਾ ਜੀ, ਇਹਦਾ ਕੀ ਮੁੱਲ ਰੱਖਿਆ ਹੋਇਆ ਵਾ?
ਇਹਦਾ ਢਾਈ ਲੱਖ ਰੁਪਈਆ ਜੀ।
ਢਾਈ ਲੱਖ ਰੁਪਇਆ। ਇਹ ਜਿਵੇਂ ਪੰਜ ਮਹੀਨਿਆਂ ਦਾ ਹੋ ਗਿਆ ਬੱਚਾ, ਇਹ ਫਿਰ ਭਰਾਈ ਨਹੀਂ ਜਾਂ ਕੀ ਕਾਰਨ?
ਇਹ ਮਲਾਈ ਸੀਗੀ ਜੀ ਇੱਕ ਵਾਰੀ, ਫਿਰ ਲੋਟ ਨਹੀਂ ਆਈ, ਫਿਰ ਗਰਮੀ ਆ ਗਈ, ਫਿਰ ਅਸੀਂ ਮਲਾਈ ਨਹੀਂ ਇਹ।
ਅੱਛਾ ਜੀ, ਅੱਛਾ ਅੱਛਾ। ਕਿੰਨੀ ਉਮਰ ਹੋ ਗਈ ਹੈ ਇਹਦੀ?
ਇਹਦੀ ਦਸ ਸਾਲ ਜੀ।
ਦਸ ਸਾਲ ਦੀ ਉਮਰ ਹੋ ਗਈ ਹੈ। ਠੀਕ ਹੈ। ਬੱਚੇ ਇਹਦੇ ਨਾਲ ਬਸ ਇਹੀ ਪਾਉਂਦੀ ਜਾਂ ਨੁਕਰੇ ਨਕਰੇ ਤੋਂ ਵੀ ਮਿਲਾ ਕੇ ਦੇ?
ਨਹੀਂ, ਨੁਕਰੇ ਨਹੀਂ, ਇਹਦੀ ਘਰੇ ਬਛੇਰੀ ਆ ਜੀ, ਬਹੁਤ ਵਧੀਆ, ਨੀਲੀ ਦੁੱਲੇ ਘੋੜੇ ਦੀ ਧੀ ਆ ਜੀ।
ਅੱਛਾ ਜੀ,
ਹਾਂਜੀ, ਬਹੁਤ ਵਧੀਆ, ਉਹ ਇਸ ਟਾਈਮ ਘਰੇ ਆ ਜੀ।
ਠੀਕ ਹੈ ਜੀ, ਠੀਕ ਹੈ। ਤੇ ਬਾਈ ਉਹਨਾਂ ਦਾ ਬਾਈ ਸੰਪਰਕ ਨੰਬਰ ਵੀ ਆਪਣਾ ਦੱਸ ਦਿਓ।
ਹਾਂਜੀ, ਅਠਾਨਵੇਂ ਇੱਕ ਚੁਤਾਲੀ ਜੀ, ਜ਼ੀਰੋ ਛਿਹੱਤਰ ਇਕਾਨਵੇਂ ਜੀ।
ਹਾਂਜੀ, ਠੀਕ ਹੈ ਜੀ। ਲਓ ਵੀ ਬਾਈ ਕੋਲੇ ਜਾਨਵਰ ਹੁੰਦੇ ਆ ਸੇਲ ਵੇਚ ਵਾਸਤੇ ਵੀ, ਤੇ ਜੇ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ ਤਾਂ ਬਾਈ ਉਹਨਾਂ ਨਾਲ ਕਰ ਸਕਦੇ ਹੋ ਜਦੋਂ ਮਰਜ਼ੀ, ਸਹੌਲੀ ਪਿੰਡ ਆ ਲੁਧਿਆਣੇ ਦੇ ਵਿੱਚ। ਧੰਨਵਾਦ ਬਾਈ ਜੀ।
ਠੀਕ ਹੈ ਬਾਈ।